DainikSavera ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਮੰਨੂ ਗ੍ਰੀਨ ਪਾਰਕ ਵਿਖੇ ਟਰੀ ਦੀ ਪਲਾਂਟੇਸ਼ਨ ਤੇ ਇਕੱਠੇ ਹੋਏ ਹਾਂ। ਅੱਜ ਦਾ ਦਿਨ ਬਹੁਤ ਸ਼ੁਭ ਹੈ, ਕਿਉਂਕਿ ਇੱਕ ਛੋਟੇ ਬੱਚੇ ਜਿਨ੍ਹਾਂ ਨੇ ਸਮੇਂ ਦੀ ਨਜ਼ਾਕਤ ਸਮਝਦੇ ਹੋਏ ਅੱਜ ਪ੍ਰਣ ਕਰਿਆ ਵੀ ਅਸੀਂ ਵੀ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿੰਨੇ ਅਸੀਂ ਸਾਰਿਆਂ ਦੀ ਸਹਾਇਤਾ ਦੇ ਨਾਲ ਅਸੀਂ ਵੱਧ ਤੋਂ ਵੱਧ ਪੇੜ ਲਾਵਾਂਗੇ, ਕਿਉਂਕਿ ਜਿਹੜਾ ਜਲ ਹੈ ਉਹ ਵੀ ਜੀਵਨ ਹੈ ਅਤੇ ਦਰਖਤ ਹੈ ਜਿਹੜਾ ਇਹ ਵੀ ਜੀਵਨ ਹੈ। ਜੇ ਪਲਾਂਟੇਸ਼ਨ ਆਪਾਂ ਕਰਾਂਗੇ ਤਾਂ ਸਾਨੂੰ ਸਵਾਸ ਲੈਣ ਲਈ ਅੰਤ ਸਮੇਂ ਤੱਕ ਜਿਹੜੀ ਹੈ ਸਾਨੂੰ ਇਹਨਾਂ ਦੀ ਲੋੜ ਪੈਂਦੀ ਹੈ। ਜੋ ਅੱਜ ਦੀ ਟੈਂਪਰੇਚਰ ਦੀ ਜਿਹੜੀ ਹਾਈਐਸਟ ਡਿਗਰੀ ਜਾ ਰਹੀ ਹੈ, ਉਹਦਾ ਕਾਰਨ ਇਹੀ ਹੈ ਕਿ ਬੂਟਿਆਂ ਦੀ ਬਹੁਤ ਕਮੀ ਹੈ। ਅਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਬੂਟੇ ਲਾ ਕੇ ਜਿੱਥੇ ਆਪਣਾ ਜੀਵਨ ਪੱਧਰ ਉੱਚਾ ਕਰੀਏ, ਉੱਥੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਜਿਹੜਾ ਰਸਤਾ ਸਾਫ਼ ਕਰੀਏ। ਤੁਹਾਡਾ ਪੁਨੀਤ ਮਲਹੋਤਰਾ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
मेरा नाम अरहान है। मैंने प्लांट्स लगाए हैं क्योंकि टेम्परेचर बहुत ज़्यादा बढ़ रहा है और ग्लोबल वार्मिंग हो रही है, तो मैं कहना चाहता हूँ कि सबको पेड़ पौधे लगाने चाहिए। उससे हमारी धरती पे हरियाली होएगी और पेड़ पौधे हमें ऑक्सीजन देंगे और हमारे धरती का टेम्परेचर भी कम रहेगा, जिससे कि जानवर और इंसानों की ज़िंदगी भी आसान हो जाएगी। अभी तक मैंने 125 प्लांट्स प्लांटेड कर दिए, तो मैं दूसरों को भी कहना चाहता हूँ कि हमें धरती के लिए पेड़ पौधे लगाने चाहिए।
ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਜ ਦੇ ਦਿਨ ਅਸੀਂ ਯੋਗਾ ਡੇ ਸੈਲੀਬ੍ਰੇਟ ਕੀਤਾ ਹੈ। ਅਸੀਂ ਸਾਰਿਆਂ ਨੇ ਸੰਡੇ ਨੂੰ ਬਹੁਤ ਅੱਛਾ ਮਨਾਇਆ। ਇੱਕ ਤਾਂ ਯੋਗਾ ਕੀਤਾ ਸਾਰਿਆਂ ਨੇ ਤੇ ਇੱਕ ਅਸੀਂ ਪਲਾਂਟੇਸ਼ਨ ਡਰਾਈਵ ਚਲਾਈ ਹੈ। ਅੱਜ ਦੇ ਦਿਨ ਅਸੀਂ 100 ਪਲਾਂਟਸ ਲਾਏ ਹੈ। ਮੇਰੀ ਸਾਰਿਆਂ ਨੂੰ ਰਿਕੁਐਸਟ ਹੈ ਜੀ, ਕਿਉਂ ਨਾ ਆਪਾਂ ਮਿਲ ਕੇ ਇਸ ਧਰਤੀ ਮਾਤਾ ਵਾਸਤੇ ਕੁਝ ਕਰੀਏ। ਇਹਦੇ ਵਾਸਤੇ ਇਹਨੇ ਸਾਨੂੰ ਇੰਨਾ ਕੁਝ ਦਿੱਤਾ ਹੋਇਆ ਹੈ, ਸਾਡੀ ਡਿਊਟੀ ਬਣਦੀ ਹੈ ਕਿ ਸਾਨੂੰ ਵੀ ਕੁਛ ਨਾ ਕੁਛ ਇਹਦੇ ਵਾਸਤੇ ਕਰਨਾ ਚਾਹੀਦਾ। ਸਾਰਿਆਂ ਨੂੰ ਮਿਲ ਕੇ ਪਲਾਂਟਸ ਲਾਣੇ ਚਾਹੀਦੇ। ਪਲਾਂਟਸ ਲਗਾਉਣ ਤੋਂ ਬਾਅਦ ਸਭ ਤੋਂ ਜ਼ਰੂਰੀ ਹੈ ਜੀ ਪਲਾਂਟਸ ਦੀ ਟੇਕ ਕੇਅਰ ਕਰਨਾ, ਉਹਦੀ ਮੇਨਟੇਨੈਂਸ ਕਰਨਾ। ਧੰਨਵਾਦ ਜੀ।
DainikSavera ਦੇਖ ਰਹੇ ਸਾਰੇ ਸਰੋਤਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਆਪਾਂ ਮੰਨੂ ਗ੍ਰੀਨ ਪਾਰਕ ਵਿਖੇ ਟਰੀ ਦੀ ਪਲਾਂਟੇਸ਼ਨ ਤੇ ਇਕੱਠੇ ਹੋਏ ਹਾਂ। ਅੱਜ ਦਾ ਦਿਨ ਬਹੁਤ ਸ਼ੁਭ ਹੈ, ਕਿਉਂਕਿ ਇੱਕ ਛੋਟੇ ਬੱਚੇ ਜਿਨ੍ਹਾਂ ਨੇ ਸਮੇਂ ਦੀ ਨਜ਼ਾਕਤ ਸਮਝਦੇ ਹੋਏ ਅੱਜ ਪ੍ਰਣ ਕਰਿਆ ਵੀ ਅਸੀਂ ਵੀ ਛੋਟੇ ਬੱਚੇ ਤੋਂ ਲੈ ਕੇ ਬਜ਼ੁਰਗਾਂ ਤੱਕ ਜਿੰਨੇ ਅਸੀਂ ਸਾਰਿਆਂ ਦੀ ਸਹਾਇਤਾ ਦੇ ਨਾਲ ਅਸੀਂ ਵੱਧ ਤੋਂ ਵੱਧ ਪੇੜ ਲਾਵਾਂਗੇ, ਕਿਉਂਕਿ ਜਿਹੜਾ ਜਲ ਹੈ ਉਹ ਵੀ ਜੀਵਨ ਹੈ ਅਤੇ ਦਰਖਤ ਹੈ ਜਿਹੜਾ ਇਹ ਵੀ ਜੀਵਨ ਹੈ। ਜੇ ਪਲਾਂਟੇਸ਼ਨ ਆਪਾਂ ਕਰਾਂਗੇ ਤਾਂ ਸਾਨੂੰ ਸਵਾਸ ਲੈਣ ਲਈ ਅੰਤ ਸਮੇਂ ਤੱਕ ਜਿਹੜੀ ਹੈ ਸਾਨੂੰ ਇਹਨਾਂ ਦੀ ਲੋੜ ਪੈਂਦੀ ਹੈ। ਜੋ ਅੱਜ ਦੀ ਟੈਂਪਰੇਚਰ ਦੀ ਜਿਹੜੀ ਹਾਈਐਸਟ ਡਿਗਰੀ ਜਾ ਰਹੀ ਹੈ, ਉਹਦਾ ਕਾਰਨ ਇਹੀ ਹੈ ਕਿ ਬੂਟਿਆਂ ਦੀ ਬਹੁਤ ਕਮੀ ਹੈ। ਤੇ ਮੈਂ ਤੁਹਾਡੇ ਮਾਧਿਅਮ ਰਾਹੀਂ ਸਾਰੇ ਸ਼ਹਿਰ ਵਾਸੀਆਂ ਨੂੰ ਬੇਨਤੀ ਕਰਨੀ ਚਾਹੁੰਦਾ ਕਿ ਵੱਧ ਤੋਂ ਵੱਧ ਬੂਟੇ ਲਾ ਕੇ ਜਿੱਥੇ ਆਪਣਾ ਜੀਵਨ ਪੱਧਰ ਉੱਚਾ ਕਰੀਏ, ਉੱਥੇ ਸਾਡੀ ਆਉਣ ਵਾਲੀਆਂ ਪੀੜ੍ਹੀਆਂ ਦੇ ਲਈ ਜਿਹੜਾ ਰਸਤਾ ਸਾਫ਼ ਕਰੀਏ। ਤੁਹਾਡਾ ਪੁਨੀਤ ਮਲਹੋਤਰਾ ਜੀ, ਉਹਨਾਂ ਦੀ ਸਮੁੱਚੀ ਟੀਮ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
देश दुनिया की हर खबर सबसे पहले देखने के लिए फॉलो करें DainikSavera TV, YouTube, Facebook, Instagram, X और व्हाट्सएप चैनल पर।